ਆ ਜਾਓ ਵੀਰੇ, ਚੱਲ ਜਾਓ ਅੰਦਰ।
ਉਹ ਕੋਈ ਨਹੀਂ ਬਾਈ, ਜਾਓ ਤੁਸੀਂ, ਬੇਫਿਕਰ ਹੋ ਜਾਓ।
ਉਹ ਕੋਈ ਗੱਲ ਨਹੀਂ ਵੀਰੇ, ਮੈਂ ਕਹਿ ਰਿਹਾ ਨਾ ਤੁਸੀਂ ਵੱਡੇ ਹੋ ਮੇਰੇ ਤੋਂ, ਜਾਓ ਅੰਦਰ।
ਉਹ ਭਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਵੱਡਾ ਨਾ, ਕੋਈ ਗੱਲ ਨਹੀਂ, ਤੂੰ ਛੋਟਾ, ਤੂੰ ਜਾ ਪਹਿਲਾਂ, ਵੱਡਿਆਂ ਦਾ ਫਰਜ਼ ਹੈ ਛੋਟੇ ਨੂੰ ਭੇਜਣਾ, ਜਾ।
ਓ ਯਾਰ, ਤੈਨੂੰ ਮੈਂ ਇੱਜ਼ਤ ਦੇ ਰਿਹਾ, ਤੂੰ ਚੱਲ ਜਾ ਹੁਣ ਅੰਦਰ। ਕਿਉਂ ਇੱਥੇ ਮੇਰੇ ਨਾਲ ਬਹਿਸੀ ਜਾਂਦਾ ਯਾਰ? ਜਾਂਦਾ ਕਿਉਂ ਨਹੀਂ ਪਿਆ?
ਉਹ ਮੈਂ ਵੀ ਤੈਨੂੰ ਇੱਜ਼ਤ ਹੀ ਦੇ ਰਿਹਾ ਨਾ ਵੀਰੇ, ਜਾ ਚੱਲ ਜਾ।
ਓ ਯਾਰ, ਮੈਂ ਤੇਰੇ ਤੋਂ ਬਾਅਦ ਚ ਜਾਊਂਗਾ ਯਾਰ, ਤੂੰ ਜਾ ਪਹਿਲਾਂ।
ਉਹ ਮੈਂ ਵੀ ਇਹ ਤੋਂ ਬਾਅਦ ਹੀ ਜਾਊਂਗਾ, ਤੂੰ ਪਹਿਲਾਂ ਜਾ, ਕੋਈ ਗੱਲ ਨਹੀਂ, ਤੂੰ ਛੋਟਾ ਵਾਂ, ਤੂੰ ਜਾ ਸਕਦਾ, ਚੱਲ।
ਓ ਵੀਰੇ, ਕੋਈ ਗੱਲ ਨਹੀਂ ਯਾਰ, ਤੂੰ ਚੱਲ ਜਾ ਯਾਰ, ਜਾ ਤੂੰ।
ਤੂੰ ਹੱਥ ਕਿਵੇਂ ਲਾਇਆ ਮੈਨੂੰ ਓਏ? ਤੂੰ ਹੱਥ ਕਿਵੇਂ ਲਾਇਆ?
ਉਹ ਹੱਥ ਨੂੰ ਕੀ ਹੈ ਯਾਰ, ਹੁਣ ਮੈਂ ਤੈਨੂੰ ਕਹਿਣਾ ਚੱਲ ਜਾ ਤੇ ਚੱਲ ਜਾ।
ਤੂੰ ਹੱਥ ਕਿਵੇਂ ਲਾ ਰਿਹਾ ਮੈਨੂੰ?
ਹੱਥ ਤੈਨੂੰ ਮੈਂ ਏਦਾਂ ਕਰਕੇ ਲਾ ਰਿਹਾ, ਜਾ ਅੰਦਰ ਯਾਰ।
ਕੀ ਐਵੇਂ ਏਦਾਂ ਕਰਕੇ ਲਾਤਾ ਤੂੰ? ਇਹ ਡਿਸਰਿਸਪੈਕਟ ਹੁੰਦੀ ਆ। ਤੈਨੂੰ ਮੈਂ ਇੱਜ਼ਤ ਦਿੱਤੀ ਆ, ਤੂੰ ਪਹਿਲਾਂ ਜਾ, ਤੂੰ ਯਾਰ ਧੱਕੇ ਮਾਰੀ ਜਾਂਦਾ ਵਾ।
ਯਾਰ, ਮੈਂ ਧੱਕੇ ਮਾਰਦਾ ਪਿਆ? ਮੈਂ ਤੈਨੂੰ ਇੰਨੇ ਪਿਆਰ ਨਾਲ ਕਹਿਣਾ ਪਿਆ ਤੇ ਹੱਥ ਲਾ ਕੇ ਕਹਿ ਰਿਹਾ, ਇੱਜ਼ਤ ਨਾਲ ਕਹਿ ਰਿਹਾ, ਤੂੰ ਅੰਦਰ ਜਾ, ਜਾ ਤੇ ਜਾ।
ਦੂਸਰੀ ਵਾਰ, ਦੂਸਰੀ ਵਾਰ ਹੋ ਗਿਆ, ਤੂੰ ਦੂਸਰੀ ਵਾਰ ਹੀ ਹੱਥ ਲਾਤਾ ਮੈਨੂੰ।
ਅੱਲਾ, ਮੈਂ ਤੀਸਰੀ ਵਾਰ ਲਾਤਾ, ਮੈਂ ਇੱਥੇ ਹੀ ਖੜਾ, ਮੈਂ ਨਹੀਂ ਜਾਂਦਾ ਅੰਦਰ, ਤੂੰ ਜਾ ਪਹਿਲਾਂ।
ਮੈਂ ਵੀ ਫਿਰ ਇੱਥੇ ਖੜਾ, ਮੈਂ ਫਿਰ ਇੱਥੇ ਖੜਾ, ਮੈਂ ਵੀ ਖੜਾ ਇੱਥੇ, ਮੈਂ ਵੀ ਖੜਾ ਇੱਥੇ।
ਆਹ ਤੇ ਮੈਂ ਇੱਥੇ ਬਹਿ ਗਿਆ, ਆ ਬਹਿ ਗਿਆ ਮੈਂ। ਓ ਯਾਰ, ਤੂੰ ਚੱਲ ਜਾ ਯਾਰ, ਮੈਂ ਤੋਂ ਨਹੀਂ ਜ਼ੋਰ ਲਾਇਆ ਜਾਂਦਾ ਯਾਰ।
ਤੇ ਜਾ, ਜ਼ੋਰ ਆਪਦਾ ਬਣਾ ਲਾ, ਅੰਦਰ ਜਾ ਕੇ ਕਰ ਲਾ ਸੁਸੂ।
ਸੁੱਸੂ ਨਹੀਂ ਜਾਣਾ, ਉਹ ਦੂਸਰਾ ਕੰਮ ਜਾਣਾ ਆ। ਤੂੰ ਚੱਲ ਜਾ ਯਾਰ, ਤੂੰ ਸੁੱਸੂ ਜਾਣਾ ਆ।
ਦੋ ਨੰਬਰ ਆਇਆ, ਜਾ ਜਾ, ਕੋਈ ਗੱਲ ਨਹੀਂ, ਤੂੰ ਵੀ ਕੀ ਯਾਦ ਰੱਖੇਗਾ, ਜ਼ੋਰ ਪਏ ਤੇ ਤੈਨੂੰ ਭੇਜਿਆ ਸੀ ਪਹਿਲਾਂ ਮੈਂ।
ਆਹੋ। ਆ ਮੈਨੂੰ ਟਾਈਮ ਲੱਗ ਜਾਣਾ ਅੰਦਰ, ਤੂੰ ਜਾਂਦਾ ਕਿਉਂ ਨਹੀਂ ਪਿਆ ਯਾਰ?
ਉਹ ਟਾਈਮ ਤੇਰੀ ਮੋਦੀ ਨਾਲ ਮੀਟਿੰਗ ਆ ਓਏ।
ਓਏ ਜਾ ਯਾਰ, ਮੈਂ ਅੰਦਰ ਜਾ ਕੇ ਕਿਸੇ ਨੂੰ ਗਾਲਾਂ ਕੱਢਣੀਆਂ ਨੇ, ਤੂੰ ਪਹਿਲਾਂ ਜਾ, ਮੈਂ ਬਾਅਦ ਚ ਜਾਊਂਗਾ।
ਦੇਖ, ਗਾਲਾਂ ਵਾਲਾ ਕੰਮ ਪਹਿਲਾਂ ਜ਼ਰੂਰੀ ਹੁੰਦਾ ਵਾ, ਪੇਟ ਦੇ ਨਾਲ ਮਨ ਵੀ ਹਲਕਾ ਹੋ ਜੂ ਤੇਰਾ, ਜਾ।
ਓ ਯਾਰ, ਮੇਰਾ ਜ਼ੋਰ ਨਾ ਇੱਥੇ ਨਾ ਲਗਵਾ ਯਾਰ, ਤੈਨੂੰ ਮੈਂ ਕਿੰਨੀ ਵਾਰ ਕਿਹਾ, ਜਾਂਦਾ ਕਿਉਂ ਨਹੀਂ ਪਿਆ ਯਾਰ ਤੂੰ?
ਉਹ ਭਰਾਵਾ, ਤੂੰ ਚੱਲ ਜਾ ਪਹਿਲਾਂ, ਇੱਕ ਤਾਂ ਪਹਿਲਾਂ ਦੋ ਵਾਰ ਹੱਥ ਲਾ ਕੇ ਮੇਰੀ ਡਿਸਰਿਸਪੈਕਟ ਕਰਤੀ ਇਹਨੇ।
ਉਹ ਡਿਸਰਿਸਪੈਕਟ ਨਹੀਂ ਕੀਤੀ ਯਾਰ, ਤੈਨੂੰ ਮੈਂ ਕਹਿ ਰਿਹਾ ਵੀਰੇ ਅੰਦਰ ਚੱਲ ਜਾ, ਕਾਹਤੋਂ ਮੇਰੇ ਨਾਲ ਬਹਿਸੀ ਜਾਂਦਾ ਯਾਰ? ਅੰਦਰ ਜਿਹੜਾ ਜ਼ਰੂਰੀ। ਉਹ ਕੀ ਓਏ?
ਓਏ ਆ ਪੈਂਟ ਗੰਦੀ ਕਰਤੀ ਤੂੰ।
ਹਾਂਜੀ, ਦੱਸੋ। ਕੰਮ ਦੱਸੋ ਕੀ ਆ ਤੁਹਾਨੂੰ?
ਉਹ ਕੰਮ ਇੱਥੇ ਕੀ ਕੰਮ ਹੁੰਦਾ ਆ? ਦੋ ਤਾਂ ਕੰਮ ਹੁੰਦੇ।
ਉਹ ਤੂੰ ਅੰਦਰ ਜੱਜ ਲੱਗਿਆ ਹੋਇਆ ਵਾ ਓਏ, ਬਾਹਰ ਕੰਮ ਦੱਸੋ ਮੈਨੂੰ।
ਵੀਰੇ, ਪੈਸੇ ਲੱਗਦੇ ਆ ਪੈਸੇ, 5 ਰੁਪਏ ਮੂਤ ਦੇ, 10 ਰੁਪਏ ਟੱਟੀ ਦੇ।
ਉਹ ਅੰਦਰ ਪੈਸੇ ਲੱਗਦੇ ਨੇ ਟੱਟੀਆਂ ਤੇ?
ਓਏ ਗੱਲ ਸੁਣ ਯਾਰ, ਇੱਕ ਤਾਂ ਅਸੀਂ ਅੰਦਰ ਕਰਕੇ ਵੀ ਆਈਏ, ਉੱਤੋਂ ਪੈਸੇ ਵੀ ਦਈਏ।
ਉਹ ਸਗੋਂ ਤੂੰ ਸਾਨੂੰ ਪੈਸੇ ਦੇ, ਅਸੀਂ ਕਰਕੇ ਆਏ ਆ।
ਆਹੋ, ਅਸੀਂ ਤੈਨੂੰ ਉੱਥੇ ਸਮਾਨ ਦੇ ਕੇ ਆਣਾ, ਤੂੰ ਪੈਸੇ ਦੇ ਸਾਨੂੰ।
ਹਾਂ,
ਕਮਾਲ ਦੀ ਗੱਲ ਆ, ਦੁਕਾਨ ਤੇ ਕੋਈ ਚੀਜ਼ ਲੈਣ ਜਾਣਾ, ਪੈਸੇ ਦੇ ਕੇ ਹੀ ਲੈਣ ਜਾਣਾ ਨਾ।
ਇੱਕ ਮਿੰਟ, ਮੇਰੀ ਗੱਲ ਸੁਣ, ਤੇਰਾ ਘਰ ਨੇੜੇ ਆ? ਨਹੀਂ ਨਾ?
ਦੂਰ ਆ।
ਸਫਾਈ ਕਰਨ ਦੀ ਗੱਲ ਕਰਦਾ ਹੋਣਾ, ਪੋਚਾ ਚੱਕਿਆ, ਸਫਾਈ ਦੀ ਗੱਲ ਕਰਦਾ ਹੋਣਾ।
ਨਹੀਂ ਹੈਗੇ ਨਾ? ਇਹ ਨੇੜੇ ਆ, ਤੈਨੂੰ ਲੋੜ ਇਹਦੀ ਹੈਗੀ ਆ, ਤੂੰ ਜਾਣਾ ਜਾ, ਨਹੀਂ ਤਾਂ ਰਹਿਣ ਦੇ।
ਪੈਸੇ ਦੇਖ ਯਾਰ ਜੇਬ 'ਚ ਕਿੰਨੇ ਆ। ਇੱਕ ਮਿੰਟ ਬਾਈ, ਜਾਣਾ ਜਾਣਾ।
ਆ ਫੜ ਯਾਰ, ਹੱਥ ਕਰ, ਆ ਫੜ ਪੈਸੇ।
ਉਹ ਇਹ ਤਾਂ ਤੇਰੇ ਆ ਇਹਦੇ।
ਇੱਕ ਮਿੰਟ।
ਉਹ ਇਹ ਦਿੱਤੇ ਆ, ਤੂੰ ਜਾ ਯਾਰ।
ਨਹੀਂ ਨਹੀਂ, ਤੂੰ ਜਾ।
ਅੱਲਾ ਬਾਈ, ਆ ਫੜ, ਆ 50 ਰੁਪਏ ਆ ਪੂਰੇ। ਆ ਬਾਈ ਨੂੰ 2 ਘੰਟੇ ਬਿਠਾਣਾ ਅੰਦਰ, ਜਾਣ ਨਹੀਂ ਦੇਣਾ ਕਿਤੇ। ਆ ਤੂੰ ਇੱਥੇ ਆ, ਤੂੰ ਇੱਥੇ ਆ, ਇੱਥੇ ਆ।
ਕਿਹੜੀ ਆ ਪੈਰਾਂ ਭਾਰ ਵਾਲੀ ਆ?
ਚੱਲ ਜਾ ਵੀ ਅੰਦਰ, ਆਈ ਨਾ 2 ਘੰਟੇ ਬਾਅਦ।
ਹਾਂ, ਹੁਣ ਤੂੰ ਦੱਸ।
ਉਹ ਦੱਸ ਕੀ ਯਾਰ ਬਾਈ, ਉਹਨੂੰ ਮੈਂ ਕਹਿੰਦਾ ਪਿਆ ਸੀਗਾ ਤੂੰ ਚੱਲ ਜਾ, ਜਾਂਦਾ ਹੀ ਨਹੀਂ ਪਿਆ ਸੀਗਾ। ਬਾਈ ਹੁਣ ਉਹਨੂੰ ਚੰਗੀ ਤਰ੍ਹਾਂ ਕਰਕੇ ਆਣ ਦੇ, ਉਹਨੂੰ ਬਾਹਰ ਨਹੀਂ ਆਣ ਦੇਣਾ।
ਵੀਰੇ, ਜਿੰਨੇ ਪੈਸੇ ਦਿੱਤੇ 10 ਮਿੰਟ ਵੱਧ ਤੋਂ ਵੱਧ।
ਆਹ ਕੀ ਹੈ ਬਾਈ, 50 ਰੁਪਏ ਦੇ ਬਸ 10 ਮਿੰਟ? ਬਾਈ ਮੈਂ ਤਾਂ 5 ਘੰਟੇ ਬਹਿ ਕੇ ਆਉਂਗਾ ਯਾਰ, ਮੈਨੂੰ ਟਾਈਮ ਲੱਗਦਾ ਹੁੰਦਾ ਹੈ ਬਾਥਰੂਮ ਦੇ ਵਿੱਚ।
ਸਾਲਾ ਇੰਨਾ ਕੁ ਤੂੰ ਹੈ ਨਹੀਂ ਜਿੰਨਾ ਤੂੰ ਕੱਢਣਾ, ਗੱਲਾਂ ਕਰਦਾ।
ਉਹ ਬਾਈ ਲੱਗਦਾ ਮੈਂ ਛੋਟਾ ਜਿਹਾ ਆ, ਪਰ ਜਾਨ ਪੂਰੀ ਆ।
ਨਹੀਂ, ਜਾਨ ਦੀ ਗੱਲ ਨਹੀਂ ਮੈਂ ਕਰਦਾ।
ਉਹ ਸਾਰੀ ਜਾਨ ਤਾਂ ਮੈਂ ਉੱਥੇ ਕੱਢ ਕੇ ਆਣੀ ਆ ਹਲੇ, ਬਸ ਇੱਕ ਵਾਰੀ ਟਾਈਮ ਤਾਂ ਮਿਲੇ। ਬਾਈ ਜ਼ਿੰਮੇਦਾਰ ਬੰਦਾ ਆ, ਪਹਿਲਿਆਂ ਨੂੰ ਪਹਿਲ ਦਿੰਨਾ ਆ ਮੈਂ।
ਵੈਸੇ ਕਰਦਾ ਕੀ ਆ ਤੂੰ?
ਬਾਈ ਮੇਰੀ ਦੁਕਾਨ ਆ।
ਕਾਹਦੀ ਦੁਕਾਨ?
ਉਹ ਬਾਈ ਪ੍ਰਾਪਰਟੀ ਐਡਵਾਈਜ਼ਰ ਆ ਮੈਂ। ਆ ਜਿੱਦਾਂ ਦੇ ਆਹ ਬਣੇ ਹੋਏ ਆ ਨਾ ਗਵਰਨਮੈਂਟ ਵਾਲਿਆਂ ਨੂੰ ਮੈਂ ਹੀ ਠੇਕੇ ਦਵਾਨਾ ਆ।
ਬਾਈ ਯਾਰ, ਇੱਕ ਨਾ 20 ਗਜ ਜਗ੍ਹਾ ਚਾਹੀਦੀ ਸੀ।
ਕਾਹਦੇ ਲਈ?
ਟੱਟੀ ਖਾਨਾ ਖੋਲਣਾ।
ਉਹ ਯਾਰ ਇੱਥੇ ਤੂੰ ਪੈਸੇ ਲਈ ਜਾਂਦਾ, ਉੱਥੇ ਕਿੰਨੇ ਪੈਸੇ ਲਏਗਾ ਤੂੰ?
ਉਹ ਤੇਰੇ ਵਾਸਤੇ ਫ੍ਰੀ।
ਬਾਈ ਸੱਚੀ ਫਰੀ? ਕਿੱਥੇ ਖੋਲਣਾ?
ਹਾਂ, ਜੇ ਤੂੰ ਵਧੀਆ ਜ਼ਮੀਨ ਲੈ ਦੇਂਗਾ ਨਾ ਸਸਤੀ ਭਾ, ਤੂੰ ਤੇਰੀ ਫ੍ਰੀ ਟੱਟੀ।
ਉਹ ਬਾਈ ਆਪਣੇ ਇੱਥੇ ਨਾ ਇਨਕਲੇਵ ਬਣੇ ਹੋਏ ਆ, ਉਹਦੇ ਅੰਦਰ ਖੋਲ ਲਾ।
ਉਹ ਯਾਰ, ਉਹ ਪੈਸੇ ਨਹੀਂ ਵੱਧ ਭਰਦੇ ਯਾਰ।
ਉਹ ਬਾਈ ਪੈਸੇ ਭਰਨ ਵਾਲੇ ਆ, ਸਾਰੇ ਅਮੀਰ ਬੰਦੇ ਰਹਿੰਦੇ ਆ। ਇੱਥੇ 5 ਰੁਪਏ ਲੈਣਾ, ਉੱਥੇ 500 ਰੁਪਇਆ ਲਿਆ ਕਰੀ।
ਉਹ ਯਾਰ, ਉਹ ਆਪਣੇ ਘਰੇ ਕਰਦੇ ਆ, ਸਾਡੇ ਗੁਸਲਖਾਨੇ 'ਚ ਨਹੀਂ ਆਉਂਦਾ ਕੋਈ।
ਓਏ ਆਇਆ ਕਰੂਗੇ ਬਾਈ, ਉਹ ਤਾਂ ਵੱਡੇ ਬੰਦੇ ਨੇ, ਐਵਾਕਾਡੋ ਖਾਂਦੇ ਆ, ਫਰੂਟ ਖਾਂਦੇ ਆ, ਦੇਖੀ ਫਰੂਟ ਵਰਗੀ ਆਇਆ ਕਰਨੀ ਆ।
ਟੱਟੀ ਵਧੀਆ ਆਊ ਉਹਨਾਂ ਨੂੰ?
ਉਹ ਵਧੀਆ ਵਾਲੀ, ਬਿਨਾ ਮੁਸ਼ਕਲ ਹੀ, ਨਾਲੇ ਪ੍ਰੋਟੀਨ ਵਾਲੀ ਆਇਆ ਕਰੂਗੀ।
ਵਾਹ ਯਾਰ, ਮਤਲਬ ਪੈਪ ਸਾਫ਼?
ਪੈਪ ਸਾਫ਼, ਸਾਰਾ ਕੁਝ ਸਾਫ਼।
ਤੇ ਨਿਕਾਸੀ ਪੈਪ ਪਾਣੀ?
ਉਹ ਸਾਰਾ ਕੁਝ ਉੱਥੇ ਆਪ ਹੀ ਹੋ ਜਾਇਆ ਕਰੂਗਾ, ਕੋਈ ਗੱਲ ਨਹੀਂ।
ਚੱਲ ਫਿਰ ਆਪਾਂ ਚੱਲੀਏ, ਪਹਿਲਾਂ ਆਪਾਂ ਸੌਦਾ ਮਾਰ ਕੇ ਆਉਂਦੇ ਹਾਂ।
ਹਾਂ, ਸੌਦਾ ਮਾਰ ਕੇ ਆ ਬਾਈ ਇਹਦਾ।
ਇਹ ਕੁੰਡੀ ਲਾ ਜੀਏ।
ਹਾਂ ਹਾਂ, ਐਵੇਂ ਚੋਰੀ ਚਕਾਰੀ ਦਾ ਡਰ ਰਹਿੰਦਾ ਆ। ਆ ਲੈ, ਆ ਗਿਆ, ਆ ਜਾ ਓਏ, ਤੇਰੇ ਲਈ ਵੀ ਬਣਵਾਨੇ ਆ।
ਹੈਲੋ। ਹੈਲੋ, ਉਹ ਗੇਟ ਖੋਲ ਦੋ ਓਏ, ਕੌਣ ਲਾ ਗਿਆ ਬਾਹਰੋਂ? ਉਹ ਮੁਸਕ ਬੜਾ ਆਉਂਦਾ।